ਕੋਈ ਆਰਮੀ ਉਰਮੀ ਗਰੁੱਪ ਨਹੀਂ ਆ, ਅਸੀਂ ਇਹ ਤੋਂ ਅਲੱਗ ਤਾਂ ਬਿਲਕੁਲ ਅਲੱਗ ਆ ਅਸੀਂ। ਇਹਦਾ ਨਾਂ ਨਹੀਂ ਲੈਣਾ ਦੁਬਾਰਾ ਹੁਣ। ਨਹੀਂ ਦੱਸਤਾ ਜਦੋਂ ਪਹਿਲਾਂ।
ਬਹੁਤ ਬਹੁਤ ਧੰਨਵਾਦ ਹੈ। ਪਾਲ, ਪਾਲ ਕਬੱਡੀ ਖਿਡਾਰੀ ਕੋਟ ਕਰੋੜੀਆ। ਚਲੋ ਬੰਦੇ ਤੋਂ ਹੋ ਗਿਆ, ਕੋਈ ਗੱਲ ਨਹੀਂ ਜੀ, ਨੋ ਪ੍ਰੋਬਲਮ, ਛੱਡੋ ਜੀ ਇਹਨੂੰ। ਸੋ ਸਰਪੰਚ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਇਹ ਆਰਮੀ ਗਰੁੱਪ ਪਹਿਲਾਂ ਮੈਂ ਹੀ ਪ੍ਰਧਾਨ ਸੀਗਾ। ਇਹ ਸਾਰੇ ਆਰਮੀ ਗਰੁੱਪ ਨੂੰ ਅਸੀਂ, ਕਿਉਂਕਿ ਸਾਡਾ 4 ਸਾਲ ਤੋਂ ਇਹਨਾਂ ਦੇ ਕਾਰਨ ਕਰਕੇ ਹੀ ਟੂਰਨਾਮੈਂਟ ਨਹੀਂ ਹੋਇਆ, ਅਸੀਂ ਇਸੇ ਕਰਕੇ ਇਹਨੂੰ ਛੱਡਤਾ ਤੇ ਅਸੀਂ ਨਹੀਂ ਕਰਨਾ।
ਹਾਂਜੀ, ਮੈਚ ਸ਼ੁਰੂ ਕਰਾਈਏ ਜੀ ਜਲਦੀ ਨਾਲ। ਸਾਈਕਲ ਦੇ ਦਈਏ ਤੇ ਮੈਚ ਸ਼ੁਰੂ ਕਰਾ ਦਈਏ ਜਲਦੀ ਨਾਲ।
ਉਹ ਲਾਈਵ ਵਾਲਿਆ ਮਾੜਾ ਜਿਹਾ ਕਰੀਂ ਯਾਰ ਸਾਈਡ ਤੇ। ਧੰਨਵਾਦ ਜੀ।
ਹਾਂਜੀ, ਮੈਚ ਸ਼ੁਰੂ ਕਰਾਈਏ ਜੀ। ਬੇਨਤੀ ਹੱਥ ਬੰਨ੍ਹ ਕੇ ਕਿ ਗਰਾਊਂਡ ਜਿਹੜਾ ਆਪਾਂ ਕਲੀਅਰ ਕਰ ਦਈਏ। ਹਾਂ, ਜਿਹੜੇ ਨਾਮ ਵੰਡ ਰਹੇ ਆ, ਸਾਈਕਲ ਦੇ ਦਿਓ ਜੀ। ਪਿੰਦੇ, ਆ ਜਿਹੜਾ ਸਾਈਕਲ ਦੇ ਦਿਓ ਵੀਰ ਬੰਦੇ ਯਾਰ। ਆ ਜਿਹੜੇ ਮੁੰਡੇ ਨੂੰ ਪਰਚੀ ਨਿਕਲੀ, ਇਹਨੂੰ ਮੌਕੇ ਤੇ ਜਿਹੜਾ ਗਗਨ, ਆ ਸਾਈਕਲ ਦੇ ਦਿਓ ਵੀਰ ਬੰਦੇ ਯਾਰ। ਕੋਈ ਗੱਲ ਨਹੀਂ, ਸਾਰਿਆਂ ਦਾ ਧੰਨਵਾਦ ਹੈ ਜਿਹੜੇ ਵੀ ਵੀਰਾਂ ਨੇ।
ਸੁਖਰਾਜ ਜੀ, ਆ ਮਾਈਕ ਲੈ ਲਿਓ ਜੀ। Thank you.
ਆ ਉਧਰਲੇ ਪਾਸੇ ਸਾਡੇ ਫਰੈਂਡਜ਼ ਕਲੱਬ ਫਿੱਡਿਆਂ ਵਾਲੇ, ਉਹਨਾਂ ਵੀਰਾਂ ਵੱਲੋਂ ਬਹੁਤ ਸਾਰਾ ਪਿਆਰ ਪੁੱਜਿਆ।